ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੜਕੀ ਪਿੰਡ ਤੋਂ ਮੇਨ ਹਾਈਵੇ ਤੋਂ ਟੋਲ ਟੈਕਸ ਤੋਂ ਕਿਲੋਮੀਟਰ ਪਹਿਲਾਂ ਆ ਜਿਹੜਾ ਮੋੜ ਮੁੜਦਾ ਜੀ ਪੀਰ ਸੁਹਾਣੇ ਨੂੰ, ਅੱਗੇ ਜਿਹੜੇ ਪਿੰਡ ਜੁੜਦੇ ਨੇ, ਲਿੰਕ ਸੜਕ ਹੈ। ਆ ਟਿੱਪਰ ਹੈ, ਨਾਲ ਸੜਕ ਬਣ ਰਹੀ ਹੈ ਜੀ। ਇਹਨੂੰ ਧਿਆਨ 'ਚ ਰੱਖਦੇ ਹੋਏ ਅੱਜ ਅਸੀਂ ਇਹ ਟਿੱਪਰਾਂ ਨੂੰ ਰੋਕਿਆ ਹੈ। ਅਸੀਂ ਹੁਣ SDM ਸਾਹਿਬ ਨੂੰ ਮੰਗ ਪੱਤਰ ਦੇਣ ਚੱਲੇ ਆਂ ਤੇ ਉਹ ਮੰਗ ਪੱਤਰ ਦੇ ਵਿੱਚ ਸਾਡੀ ਆਹੀ ਮੰਗ ਹੈ ਵੀ ਜਿਹੜੀ ਸੜਕ ਹੈ, ਸੜਕ ਇਹ ਬਣਾਈ ਜਾਵੇ ਤੇ ਜਿਹੜੇ ਇਹ ਟਿੱਪਰ ਹੈ, ਟਿੱਪਰ ਵਾਲਿਆਂ ਦਾ ਰਸਤਾ ਇਹੀ, ਟਿੱਪਰਾਂ ਦਾ ਰਸਤਾ ਬੰਦ ਕੀਤਾ ਜਾਵੇ ਜੀ, ਕਿਉਂਕਿ ਸੜਕ ਬਣਦੀ ਹੈ, ਟਿੱਪਰ ਆ ਕੇ ਫੇਰ ਤੋੜ ਦਿੰਦੇ ਨੇ। ਸੋ ਸਾਡੀ ਸਾਰੇ ਪਿੰਡਾਂ ਨੇ ਇਹੀ ਆਪਣੇ ਫੈਸਲਾ ਕੀਤਾ ਵੀ ਹੁਣ ਅਸੀਂ ਇਹ ਟਿੱਪਰ ਇੱਧਰ ਨੂੰ ਲੰਘਣ ਨਹੀਂ ਦੇਣੇ, ਕਿਉਂਕਿ ਸਾਡੇ ਬੱਚੇ ਸਵੇਰੇ ਸਕੂਲਾਂ ਤੋਂ ਆਉਂਦੇ ਨੇ, ਉਧਰੋਂ ਦੋਧੀ ਦੁੱਧ ਲੈ ਕੇ ਆਉਂਦੇ ਨੇ ਤੇ ਰਸਤਾ ਇਹਦਾ ਬਰਾਬਰ ਹੀ ਹੁੰਦਾ ਪੂਰਾ ਪੂਰਾ, ਤੇ ਟਿੱਪਰ ਐਡਾ ਭਾਰੀ ਸਾਈਡ ਤੇ ਨਹੀਂ ਲੱਗ ਸਕਦਾ, ਇਹਨਾਂ ਨੇ ਤਾਂ ਗੱਭੇ ਹੀ ਚੱਲਣਾ ਹੁੰਦਾ ਹੈ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਕੱਲ੍ਹ ਨੂੰ ਕਿਸੇ ਨਾਲ, ਪਿੰਡ ਦੇ ਬੰਦੇ ਨਾਲ ਕੋਈ ਹਵੀ ਨਵੀ, SDM ਸਾਹਿਬ ਨੂੰ ਮੰਗ ਪੱਤਰ ਦੇਣ ਚੱਲੇ ਆਂ। ਤੇ ਇਹਦੇ ਜਿਹੜਾ ਇਹ ਮੈਂ ਆਪਣੇ ਇਹ ਰੁੜਕੀ ਵਾਸੀਆਂ ਨੂੰ ਇਸ ਗੱਲ ਦੀ, ਬਾਬਾ ਜੀ, ਮੈਂ ਰੁੜਕੀ ਵਾਸੀਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਵੀ ਦੇਰ ਆਏ ਤਾਂ ਦਰੁਸਤ ਆਏ। ਇਹ ਕੰਮ ਤਾਂ ਆਪ ਜੀ ਨੂੰ ਬਹੁਤ ਦੇਰ ਪਹਿਲਾਂ ਕਰ ਲੈਣਾ ਚਾਹੀਦਾ ਸੀ, ਕਿਉਂਕਿ ਇਹ ਜਿਹੜੀਆਂ, ਦੇਖੋ, ਕੋਈ ਵੀ ਕੰਪਨੀ ਹੈ, ਇਹ ਗੱਲ ਕਹਿ ਕੇ ਵੀ ਤੁਸੀਂ ਜੀ ਅਸੀਂ ਤਾਂ ਕੰਪਨੀ ਵੱਲੋਂ ਐ, ਐਦਾਂ ਹੈ, ਜੇ ਕੱਲ੍ਹ ਨੂੰ ਸਾਡੇ ਕਿਸੇ ਜਵਾਕ ਦੀ, ਸਾਡੇ ਸਭ ਦੇ ਇੱਕ ਇੱਕ ਜਵਾਕ ਨੇ ਜੀ, ਉਹ ਆਹੀ ਰੋਡ ਤੋਂ ਲੰਘਦੇ ਨੇ, ਸਿੰਬਲ ਮਾਜਰਾ ਹੋ ਗਿਆ, ਬਜਹੇੜੀ ਹੋ ਗਿਆ, ਹੋਰ ਆਸ-ਪਾਸ ਦੇ ਜਿਹੜੇ ਲਿੰਕ ਸੜਕਾਂ ਅੱਗੇ ਤੱਕ ਜਾਂਦੀਆਂ ਨੇ, ਉਹਨਾਂ ਦੇ ਬੱਚੇ ਪੈਦਲ ਆਉਂਦੇ ਨੇ। ਜੇ ਕੱਲ੍ਹ ਨੂੰ ਕੋਈ ਹਵੀ ਨਵੀ ਹੋ ਜਵੇ ਜੀ, ਇਹਨਾਂ ਨੇ ਤਾਂ ਮੁਆਵਜ਼ਾ ਦੇ ਕੇ ਆਪਣਾ ਖਹਿੜਾ ਛੁਡਾ ਲੈਣਾ, ਸਾਡਾ ਰੋਣਾ ਤਾਂ ਸਾਰੀ ਉਮਰ ਦਾ ਰਹਿਣਾ ਨਾ ਜੀ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਇਸ ਸੜਕ ਦੇ ਉੱਤੇ ਜਿੰਨੇ ਟਿੱਪਰ ਲੰਘਣੇ ਸੀ ਲੰਘ ਗਏ, ਪਰ ਹੁਣ ਅਸੀਂ ਲੰਘਣ ਨਹੀਂ ਦੇਣੇ।
ਅਸੀਂ ਰੁੜਕੀ ਦੀ ਪੰਚਾਇਤ ਅੱਜ SDM ਸਾਹਿਬ ਨੂੰ ਇੱਕ ਆਪਣੇ ਵੱਲੋਂ ਮਤਾ ਪਾਉਣਾ ਚਾਹੁੰਦੇ ਹਾਂ ਜੀ, ਕਿਉਂਕਿ ਸਾਡਾ ਜਿਹੜਾ ਰੁੜਕੀ ਤੋਂ ਪੀਰ ਸੁਹਾਣਾ ਰੋਡ ਹੈ, ਇਹਦੇ ਤੇ ਰੋਜ਼ ਮਹਾਰ ਜੀ ਐਕਸੀਡੈਂਟ ਹੋ ਰਹੇ ਆ, ਕਿਉਂਕਿ ਜਿਹੜੀ ਇਹ ਹਾਈਵੇ ਵਾਲਿਆਂ ਨੇ ਕੰਟਰੈਕਟ ਲਿਆ ਹੋਇਆ, ਉਹਦੇ ਜਿੰਨਾ ਰੋਡ ਬਣਾਉਣ ਦਾ ਠੇਕਾ ਲਿਆ ਸੀ, ਪਰ ਰੋਡ ਬਣਾਉਣ ਦੇ ਠੇਕੇ ਦੇ ਨਾਲ ਅਸੀਂ ਵੀ ਸਾਰਿਆਂ ਨਾਲ ਸਹਿਮਤ ਹਾਂ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਜਿਹੜਾ ਇੱਕ ਸਿੰਗਲ ਰਸਤਾ ਜਿਹਦੇ ਉੱਤੇ 14-14, 15-15, 20-20 ਟਨ ਮਾਲ ਪਾ ਕੇ ਸੜਕ ਰੋਜ਼ ਤੋੜੀ ਜਾਂਦੀ ਆ। ਸਕੂਲ ਦੇ ਬੱਚੇ ਸਵੇਰ ਤੋਂ ਸ਼ਾਮ ਤੱਕ ਆਉਂਦੇ ਆ ਜੀ, ਟੋਇਆਂ 'ਚ ਡਿੱਗ ਕੇ ਸੱਟਾਂ ਲੱਗਦੀਆਂ, ਰੋਜ਼ ਐਕਸੀਡੈਂਟ ਹੁੰਦੇ ਆ। ਛੋਟੇ ਬੱਚੇ ਆ ਜਿਹੜੇ ਪੈਦਲ ਚੱਲਦੇ ਆ, ਉਹਨਾਂ ਵਾਸਤੇ ਮਾੜਾ ਹਾਲ ਆ, ਕਿਉਂਕਿ ਰਾਤ ਦਿਨ ਇਹਨਾਂ ਦੇ ਟਰੱਕ ਚੱਲਦੇ ਆ, ਓਵਰ ਸਪੀਡ ਚੱਲਦੇ ਆ, ਸ਼ਰਾਬੀ ਹਾਲਾਤ ਦੇ ਵਿੱਚ ਵੀ ਕਈ ਚਲਾ ਸਕਦੇ ਨੇ। ਅਸੀਂ ਤਾਂ ਹੁਣ ਇਹ ਆ ਕਿ ਟੈਸਟ ਕੀਤੇ ਨਹੀਂ। ਅਸੀਂ ਸਰਕਾਰ ਨੂੰ ਆਪਣੇ ਤੌਰ ਤੇ ਸਾਰੇ ਪੰਚਾਇਤ ਮੈਂਬਰਾਂ ਵੱਲੋਂ, ਤਿੰਨਾਂ ਪਿੰਡਾਂ ਦੀ ਪੰਚਾਇਤ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਰਸਤੇ ਨੂੰ ਜਾਂ ਤਾਂ ਇਹ ਪ੍ਰੋਪਰਲੀ ਬਣਾ ਕੇ ਇੱਥੇ ਲੁੱਕ ਪਾ ਕੇ ਇਹਨੂੰ ਚੌੜਾ ਕਰਕੇ ਗੱਡੀ ਚਲਾਉਣ ਜੋਗਾ ਕਰ ਲੈਣ, ਨਹੀਂ ਤਾਂ ਇਹ ਆਪਦਾ ਰੂਟ ਚੇਂਜ ਕਰ ਲੈਣ, ਕਿਉਂਕਿ ਇੱਥੇ ਰੋਜ਼ ਦੇ ਦਿਨ ਐਕਸੀਡੈਂਟ ਹੁੰਦੇ ਆ। ਐਕਸੀਡੈਂਟਾਂ ਕਰਕੇ ਅਸੀਂ ਆਪ ਜੀ ਨੂੰ ਬੇਨਤੀ ਕੀਤੀ ਆ। ਇਹ ਬੇਨਤੀ ਦੇ ਮੁਤਾਬਕ ਅਸੀਂ ਕਹਿੰਦੇ ਆ ਕਿ ਤੁਸੀਂ ਇਹਨੂੰ ਅਮਲ 'ਚ ਲਿਆਓ। ਅਗਰ ਨਹੀਂ ਲਿਆਇਆ ਜਾਂਦਾ ਤਾਂ ਅਸੀਂ ਹਾਈਵੇ ਦੇ ਉੱਤੇ ਮੁਜ਼ਾਹਰਾ ਵੀ ਕਰਾਂਗੇ, ਜਾਮ ਵੀ ਲਾਵਾਂਗੇ, ਕਿਉਂਕਿ ਜੇ ਸਾਡੀ ਕੋਈ ਸੁਣਵਾਈ ਨਹੀਂ ਹੋਊ, ਅਸੀਂ ਉੱਪਰ ਜਾ ਕੇ ਵੀ ਬੇਨਤੀ ਕਰਾਂਗੇ। ਅੱਜ ਅਸੀਂ ਐਸਡੀਐਮ ਸਾਹਿਬ ਨੂੰ 27/3/2025 ਨੂੰ ਇਹ ਪਿੰਡ ਗ੍ਰਾਮ ਪੰਚਾਇਤ ਰੁੜਕੀ ਪੁਖਤਾ ਵੱਲੋਂ ਤਹਿਸੀਲ ਖਰੜ, ਐਸਏਐਸ ਨਗਰ ਮੋਹਾਲੀ ਵਿੱਚ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ। ਸਾਰੇ ਪੰਚਾਇਤ ਮੈਂਬਰ ਆਪ ਜੀ ਦੇ ਨਾਲ ਵੀ ਸਹਿਮਤੀ ਕਰਾਂਗੇ ਜੇ ਸਾਡਾ ਇਹ ਤੁਸੀਂ ਹੱਲ ਪਹਿਲ ਦੇ ਆਧਾਰ ਤੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।